SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਮੈਂ ਤੁਹਾਡੇ ਨਾਲ ਰਕੇਸ਼ ਇੱਕ ਵਾਰ ਫਿਰ ਮੌਜੂਦ ਹਾਂ ਪ੍ਰੋਗਰਾਮ ਭਖਦੀ ਸਿਆਸਤ ਲੈ ਕੇ, ਜਿਸ ਨਾਲ ਸਾਡੇ ਨਾਲ ਗੱਲਬਾਤ ਕਰਨਗੇ ਜੀ ਵਰਿੰਦਰ ਜੀ। ਸਵਾਗਤ ਆ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਕੇਸ਼ ਜੀ।
ਵਰਿੰਦਰ ਜੀ, ਪਹਿਲਾ ਸਵਾਲ ਰਾਹੁਲ ਗਾਂਧੀ ਨੂੰ ਲੈ ਕੇ। ਰਾਹੁਲ ਗਾਂਧੀ ਜਿੱਤੀ ਹੋਈ ਸੀਟ ਤੋਂ ਅਸਤੀਫਾ ਦੇ ਦਿੱਤਾ, ਕੀ ਕਾਰਨ ਮੰਨਦੇ ਹੋ?
ਦੇਖੋ ਰਕੇਸ਼ ਜੀ, ਜੇ ਆਪਾਂ 2019 ਦੀ ਗੱਲ ਕਰੀਏ ਤੇ 2019 ਦੇ ਵਿੱਚ ਵੀ ਰਾਹੁਲ ਗਾਂਧੀ ਇੱਕੋ ਵੇਲੇ ਲੋਕ ਸਭਾ ਦੀਆਂ ਦੋ ਸੀਟਾਂ ਤੋਂ ਚੋਣ ਲੜੇ ਸੀ, ਇੱਕ ਅਮੇਠੀ ਤੋਂ ਤੇ ਦੂਸਰਾ ਵਾਇਨਾਡ ਤੋਂ। ਅਮੇਠੀ ਵਾਲੀ ਸੀਟ ਦੇ ਉੱਤੇ ਤੁਸੀਂ ਸੋਚ ਲਓ ਕਿ ਜਿਹੜੇ ਸਮ੍ਰਿਤੀ ਇਰਾਨੀ ਬੀਜੇਪੀ ਦੇ, ਉਹ ਜਿੱਤ ਗਏ ਸੀ ਤੇ ਰਾਹੁਲ ਗਾਂਧੀ ਹਾਰ ਗਏ ਸੀ। ਵਾਇਨਾਡ ਤੋਂ ਉਹ ਫਿਰ ਐਮਪੀ ਚੁਣੇ ਗਏ ਸੀ। ਤੇ ਹੁਣ 2024 ਦੀ ਗੱਲ ਕਰੀਏ ਤਾਂ 2024 ਦੇ ਵਿੱਚ ਜਿਸ ਢੰਗ ਨਾਲ ਪਤਾ ਹੀ ਹੈ ਕਿ ਅਮੇਠੀ ਦੀ ਸੀਟ ਤੋਂ ਉਹਨਾਂ ਨੇ ਲੁਧਿਆਣਾ ਦੇ ਰਹਿਣ ਵਾਲੇ, ਜਿਹੜੇ ਕਿ ਰਾਜੀਵ ਗਾਂਧੀ ਦੇ ਕਾਫੀ ਨੇੜੇ ਮੰਨੇ ਜਾਂਦੇ ਸੀਗੇ, ਆਪਣੇ ਕਿਸ਼ੋਰੀ ਲਾਲ ਸ਼ਰਮਾ, ਉਹ ਅਮੇਠੀ ਸੀਟ ਤੋਂ ਚੋਣ ਲੜੇ ਤੇ ਜਿੱਤੇ। ਹੁਣ ਦੂਜੇ ਪਾਸੇ ਜਿਹੜੇ ਰਾਹੁਲ ਗਾਂਧੀ ਨੇ ਇਸ ਵਾਰ ਰਾਏਬਰੇਲੀ ਤੇ ਵਾਇਨਾਡ ਤੋਂ, ਵਾਇਨਾਡ ਜਿਹੜਾ ਪੈਂਦਾ ਹੈ ਇੱਥੇ ਸਾਊਥ ਦੇ ਵਿੱਚ, ਉੱਥੋਂ ਚੋਣ ਲੜੀ ਸੀਗੀ। ਹੁਣ ਜਿਸ ਤਰੀਕੇ ਦੇ ਨਾਲ ਦੋਨੇ ਸੀਟਾਂ ਉਹਨਾਂ ਨੇ ਜਿੱਤ ਲਈਆਂ ਸੀ, ਠੀਕ ਹੈ, ਰਾਏਬਰੇਲੀ ਦੀ ਸੀਟ ਵੀ ਜਿੱਤੀ ਰਾਹੁਲ ਗਾਂਧੀ ਨੇ ਤੇ ਦੂਜੇ ਪਾਸੇ ਵਾਇਨਾਡ ਦੀ ਜਿਹੜੀ ਸੀ ਲੋਕ ਸਭਾ ਕਨਸਟੀਚੁਐਂਸੀ, ਉਹਦੀ ਸੀਟ ਵੀ ਜਿੱਤ ਲਈ। ਹੁਣ ਇਹ ਪਹਿਲੀ ਵਾਰੀ ਨਹੀਂ ਹੈ ਕਿ ਇੱਕ ਕੋਈ ਕੈਂਡੀਡੇਟ ਜਿਹੜਾ ਨਾ ਇੱਕੋ ਟਾਈਮ ਤੇ ਦੋ ਜਿਹੜੀਆਂ ਨੇ ਸੀਟਾਂ ਤੋਂ ਚੋਣ ਲੜਿਆ ਹੋਵੇ। ਦੇਖੋ, ਜੇ ਆਪਾਂ ਗੱਲ ਕਰੀਏ ਨਰਿੰਦਰ ਮੋਦੀ ਹੋਰਾਂ ਦੀ, ਸਾਡੇ ਪ੍ਰਧਾਨ ਮੰਤਰੀ ਜਿਹੜੇ ਨੇ, 2014 ਦੇ ਵਿੱਚ ਜਦੋਂ ਪਹਿਲੀ ਵਾਰੀ ਇਹ ਲੋਕ ਸਭਾ ਦੀ ਚੋਣ ਇਹਨਾਂ ਨੇ ਲੜੀ ਹੈ, ਜਿੱਤੇ ਨੇ, ਤੇ ਇਹਨਾਂ ਨੇ ਇੱਕੋ ਵੇਲੇ ਵਡੋਦਰਾ ਤੇ ਦੂਸਰਾ ਇਹਨਾਂ ਨੇ ਵਾਰਾਣਸੀ ਦੀ ਚੋਣ ਲੜੀ ਸੀ। ਅਟਲ ਬਿਹਾਰੀ ਵਾਜਪਾਈ ਹੋਰਾਂ ਨੇ ਵੀ ਤੁਸੀਂ ਦੇਖ ਲਓ ਕਿ ਲਖਨਊ ਤੋਂ ਚੋਣ ਲੜੀ ਸੀ ਤੇ ਦੂਸਰੇ ਪਾਸੇ ਗਾਂਧੀ ਨਗਰ ਤੋਂ ਚੋਣ ਲੜੀ ਸੀ। ਉਸ ਵੇਲੇ ਜਿਹੜੇ ਆਪਣੇ ਲਾਲ ਕ੍ਰਿਸ਼ਨ ਅਡਵਾਨੀ ਸੀਗੇ, ਉਹਨਾਂ ਤੇ ਦੋਸ਼ ਲੱਗਿਆ ਸੀਗਾ ਹਵਾਲਾ ਦਾ, ਉਹਨਾਂ ਨੇ ਚੋਣ ਲੜੀ ਸੀ, ਪਰ ਐਥੀਕਲੀ ਕੀ ਹੈ ਕਿ ਉਹਨਾਂ ਨੇ ਆਪਣਾ ਚੋਣ ਫਿਰ ਆਪ ਹੀ ਮਨਾ ਕਰਤੀ ਸੀ ਕਿ ਮੈਂ ਚੋਣ ਨਹੀਂ ਲੜਨੀ, ਲਾਲ ਕ੍ਰਿਸ਼ਨ ਅਡਵਾਨੀ ਹੋਰਾਂ ਨੇ। ਸੋ ਇਸੇ ਤਰੀਕੇ ਦੇ ਨਾਲ ਜੇ ਆਪਾਂ ਸੋਨੀਆ ਗਾਂਧੀ ਦੀ ਗੱਲ ਕਰ ਲਈਏ ਤਾਂ ਸੋਨੀਆ ਗਾਂਧੀ ਨੇ ਵੀ ਤੁਸੀਂ ਦੇਖ ਲਓ ਕਿ ਅਮੇਠੀ ਤੇ ਬੇਲਾਰੀ ਕਰਨਾਟਕਾ 'ਚ ਪੈਂਦਾ, ਇਹ ਦੋ ਜਗ੍ਹਾ ਤੋਂ ਚੋਣ ਲੜੀ ਸੀਗੀ। ਹੁਣ ਕੀ ਕੋਈ ਆਦਮੀ, ਕੋਈ ਉਮੀਦਵਾਰ ਇੱਕੋ ਟਾਈਮ ਤੇ ਦੋ ਜਗ੍ਹਾ ਚੋਣ ਲੜ ਸਕਦਾ ਹੈ? ਤੇ ਜਵਾਬ ਹੈਗਾ ਹਾਂ, ਕਿਉਂਕਿ ਜਿਹੜਾ ਕਾਨੂੰਨ ਹੈ ਦਾ ਰਿਪਰੈਜ਼ੈਂਟੇਸ਼ਨ ਆਫ ਪੀਪਲ ਐਕਟ 1951, ਇਹ ਸਾਨੂੰ ਇਸ ਚੀਜ਼ ਦਾ ਜਿਹੜਾ ਹੈਗਾ ਕੋਈ ਵੀ ਉਮੀਦਵਾਰ ਨੂੰ ਇਸ ਚੀਜ਼ ਨੂੰ ਹੱਕ ਦਿੰਦਾ ਕਿ ਉਹ ਚੋਣ ਲੜ ਸਕਦਾ ਇੱਕੋ ਵੇਲੇ ਦੋ ਕਨਸਟੀਚੁਐਂਸੀ ਤੋਂ। ਦੇਖੋ, ਜੇ ਆਪਾਂ ਗੱਲ ਕਰੀਏ 1996 ਦੇ ਵਿੱਚ ਇਹ ਪ੍ਰੋਵੀਜ਼ਨ ਹੁੰਦੀ ਸੀ, ਲਾਅ ਹੁੰਦੀ ਸੀ, ਉਦੋਂ ਸਾਫ਼-ਸਾਫ਼ ਤੌਰ ਤੇ ਲਿਖਿਆ ਹੋਇਆ ਸੀ ਕਿ ਕੋਈ ਵੀ ਉਮੀਦਵਾਰ ਜਿਹੜਾ ਹੈਗਾ ਉਹ ਇੱਕੋ ਵੇਲੇ ਇੱਕ ਜਾਂ ਇੱਕ ਤੋਂ ਵੱਧ ਸੀਟਾਂ ਤੇ ਚੋਣ ਲੜ ਸਕਦਾ ਸੀ। 1996 ਤੋਂ ਪਹਿਲਾਂ ਉਦੋਂ ਇਹ ਨਹੀਂ ਸੀ, ਮਿਆਦ ਨਹੀਂ ਸੀ ਮਿੱਥੀ ਹੋਈ ਵੀ ਭਾਈ ਉਹ ਦੋ ਸੀਟਾਂ ਤੇ ਲੜਦਾ, ਤਿੰਨ ਸੀਟਾਂ ਤੇ ਲੜਦਾ, 10 ਸੀਟਾਂ ਤੇ ਲੜਦਾ, ਕਿੰਨੀਆਂ ਵੀ ਸੀਟਾਂ ਤੇ ਚੋਣ ਲੜ ਸਕਦਾ ਸੀ। ਹੁਣ ਸਾਡੇ ਗੁਆਂਢੀ ਦੇਸ਼ ਪਾਕਿਸਤਾਨ 'ਚ ਦੇਖ ਲਓ, ਤੁਸੀਂ ਇਹ ਦੇਖ ਲਓ ਕਿ ਉਹ ਆਪਣੇ ਇਮਰਾਨ ਖਾਨ ਇੱਕੋ ਟਾਈਮ ਤੇ 9 ਸੀਟਾਂ ਤੇ ਚੋਣ ਲੜੇ। 1996 ਤੋਂ ਬਾਅਦ ਇਹ ਸਾਫ਼ ਚੀਜ਼ ਤੇ ਮਤਲਬ ਕਿ ਇਸ ਚੀਜ਼ ਤੇ ਰੋਕ ਲਾਤੀ ਗਈ ਕਿ ਸਿਰਫ ਦੋ ਸੀਟਾਂ ਤੇ, ਵੱਧ ਤੋਂ ਵੱਧ ਦੋ ਸੀਟਾਂ ਤੇ ਚੋਣ ਕੋਈ ਵੀ ਉਮੀਦਵਾਰ ਲੜ ਸਕਦਾ। ਪਰ ਉਹਦੇ 'ਚ ਅੱਗੇ ਫਰਦਰ ਪ੍ਰੋਵੀਜ਼ਨ ਕੀ ਸੀ? ਸੈਕਸ਼ਨ 33 ਕੀ ਕਹਿੰਦਾ? ਸੈਕਸ਼ਨ 33 ਇਹ ਕਹਿੰਦਾ ਕਿ ਕੋਈ ਵੀ ਬੰਦਾ ਦੋ ਕਨਸਟੀਚੁਐਂਸੀ ਤੋਂ ਉਮੀਦਵਾਰ ਚੋਣ ਲੜ ਸਕਦਾ। ਉਹਦੇ ਦੂਜੇ ਪਾਸੇ ਸੈਕਸ਼ਨ 70 ਦੇ ਅਕੋਰਡਿੰਗਲੀ ਜਿੱਤੇ ਮੰਨ ਲਓ ਕੋਈ ਵੀ ਬੰਦਾ ਦੋ ਸੀਟਾਂ ਜਿੱਤਦਾ ਤੇ ਉਹਦੇ ਚੋਂ ਇੱਕ ਸੀਟ ਤੋਂ ਉਹਨੂੰ ਵੇਕੈਂਟ ਕਰਨੀ ਪਊਗੀ, ਵੇਕੇਟ ਕਰਨੀ ਪਊਗੀ, ਖਾਲੀ ਕਰਨੀ ਪਊਗੀ ਔਰ ਉੱਥੇ ਬਾਈ ਇਲੈਕਸ਼ਨ ਹੋਣਗੇ। ਬਾਈ ਇਲੈਕਸ਼ਨ ਦੇ ਵਿੱਚ ਦੁਬਾਰਾ ਜਿਹੜੀ ਉੱਥੇ ਚੋਣ ਹੋਊਗੀ। ਹੁਣ ਦੇਖੋ, ਇਹ ਚੀਜ਼ ਤਾਂ ਕਾਨੂੰਨ ਸਾਨੂੰ ਕਹਿੰਦਾ, ਕਾਨੂੰਨ ਦੇ ਵਿੱਚ ਇਹ ਚੀਜ਼ ਹੈ, ਪਰ ਦੂਜੇ ਪਾਸੇ ਜੇ ਦੇਖ ਲਈਏ ਨਾ, ਸਾਡੇ ਦੇਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਮਾਹੌਲ ਹੈ, ਕਿਉਂਕਿ ਇਹ ਜਿਹੜਾ ਇਲੈਕਸ਼ਨ ਹੁੰਦੇ ਨੇ ਇਸ ਵੇਲੇ ਜਮਹੂਰੀ ਮੁਲਕ ਹੈ, ਲੋਕਤੰਤਰਿਕ ਮੁਲਕ ਹੈ ਔਰ ਜਿਹੜੇ ਪਬਲਿਕ ਦੇ ਪੈਸੇ ਤੋਂ ਸਾਰਾ ਚੀਜ਼ਾਂ ਚੱਲਦੀਆਂ ਨੇ। ਹੁਣ ਰੂਲ ਦੇ ਮੁਤਾਬਕ ਜਿਹੜਾ ਰਾਹੁਲ ਗਾਂਧੀ ਨੇ ਹੁਣ ਵਾਇਨਾਡ ਸੀਟ ਤੋਂ ਅਸਤੀਫਾ ਦੇ ਦਿੱਤਾ, ਕਿਉਂਕਿ ਇੱਕ ਸੀਟ ਹੀ ਉਹ ਆਪਣੇ ਰਿਪਰੈਜ਼ੈਂਟ ਕਰ ਸਕਦੇ ਸੀ ਇੱਕ ਸੀਟ ਤੋਂ ਹੀ। ਉਹਨਾਂ ਨੇ ਬੀਤੇ ਦਿਨ 18, ਕਿਉਂਕਿ ਇੱਕ ਚੀਜ਼ ਇਹ ਹੋਰ ਹੈ ਕਿ ਮੰਨ ਲਓ ਕੋਈ ਉਮੀਦਵਾਰ ਇੱਕੋ ਵੇਲੇ ਵਿਧਾਨ ਸਭਾ ਦੀਆਂ ਜਾਂ ਲੋਕ ਸਭਾ ਦੀਆਂ ਦੋ ਸੀਟਾਂ ਜਿੱਤ ਲੈਂਦਾ ਇੱਕੋ ਵੇਲੇ 'ਚ, ਹੈ ਨਾ, ਤੇ ਉਸ ਨੂੰ 14 ਦਿਨਾਂ ਦੇ ਅੰਦਰ ਅੰਦਰ ਅਸਤੀਫਾ ਦੇਣਾ ਜ਼ਰੂਰੀ ਹੈ। ਹੁਣ ਉਹਨਾਂ ਨੇ ਵੀ ਬੀਤੇ ਦਿਨ ਅਸਤੀਫਾ ਦੇ ਦਿੱਤਾ ਲੋਕ ਸਭਾ ਸਪੀਕਰ ਦੇ ਆਫਿਸ ਜਾ ਕੇ। ਔਰ ਹੁਣ ਦੇਖਿਆ ਜਾਵੇ ਨਾ, ਇੱਕ ਪਹਿਲਾਂ ਪਿਛਲੇ ਸਾਲ ਦੀ ਆਪਾਂ ਗੱਲ ਕਰ ਲਈਏ, 2023 ਦੇ ਵਿੱਚ ਇੱਕ ਪਟੀਸ਼ਨ ਫਾਈਲ ਹੋਈ ਸੀ। ਅਸ਼ਵਨੀ ਕੁਮਾਰ ਉਪਾਧਿਆਏ ਨਾਂ ਦੇ ਜਿਹੜੇ ਐਡਵੋਕੇਟ ਸਾਹਿਬ ਸੀਗੇ, ਉਹਨਾਂ ਨੇ ਇੱਕ ਪਟੀਸ਼ਨ ਫਾਈਲ ਕੀਤੀ ਸੁਪਰੀਮ ਕੋਰਟ ਦੇ ਵਿੱਚ, ਜਿਹਦੇ 'ਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹਨੂੰ ਬਦਲ ਦੇਣਾ ਚਾਹੀਦਾ, ਇਸ ਸਿਸਟਮ ਨੂੰ ਬਦਲ ਦੇਣਾ ਚਾਹੀਦਾ, ਕਿਉਂਕਿ ਇੱਕੋ ਵੇਲੇ ਇੱਕ ਸੀਟ ਦੇ ਉੱਤੇ ਬੰਦਾ, ਕੋਈ ਵੀ ਉਮੀਦਵਾਰ ਹੈ, ਦੋ ਸੀਟਾਂ ਦੇ ਚੋਣ ਨਾ ਲੜੇ, ਇੱਕੋ ਵੇਲੇ ਚਲੇ। ਉਹਦੇ 'ਚ ਕਾਰਨ ਕੀ ਹੈ? ਇੱਕ ਤੇ ਰਕੇਸ਼ ਜੀ, ਮੰਨ ਲਓ ਕੋਈ ਉਮੀਦਵਾਰ ਇੱਕੋ ਵੇਲੇ ਦੋ ਸੀਟਾਂ ਤੇ ਚੋਣ ਲੜਦਾ, ਇਹ ਤੇ ਪੱਕਾ ਹੀ ਹੈ, ਜੇ ਤੇ ਉਹ ਇੱਕ ਸੀਟ ਤੇ ਜਿੱਤ ਜਾਂਦਾ ਤੇ ਇੱਕ ਤੇ ਹਾਰ ਜਾਂਦਾ ਕੋਈ ਗੱਲ ਨਹੀਂ, ਦੋਨਾਂ ਤੇ ਹਾਰ ਜਾਂਦਾ ਕੋਈ ਗੱਲ ਨਹੀਂ, ਪਰ ਜੇ ਦੋਨਾਂ ਤੇ ਜਿੱਤ ਜਾਂਦਾ, ਉਹਦੇ 'ਚ ਇੱਕ ਸੀਟ ਤੇ ਖਾਲੀ ਹੋ ਜਾਂਦੀ ਹੈ ਨਾ, ਫਿਰ ਉਹ ਦੁਬਾਰਾ ਇਲੈਕਸ਼ਨ ਹੋਣੇ ਆ, ਦੁਬਾਰਾ ਪਬਲਿਕ ਦੇ ਟੈਕਸ ਦੇ ਪੈਸਿਆਂ ਦਾ ਖਰਚਾ ਹੋਣਾ ਹੈ, ਦੁਬਾਰਾ ਸਾਰੀ ਮਸ਼ੀਨਰੀ ਲੱਗਣੀ ਹੈ ਉਸ ਕਨਸਟੀਚੁਐਂਸੀ ਤੇ, ਦੁਬਾਰਾ ਸਾਰੀ ਐਕਸਰਸਾਈਜ਼ ਹੋਣੀ ਹੈ, ਦੁਬਾਰਾ ਜਿੰਨੇ ਵੀ ਆਫੀਸ਼ੀਅਲਸ ਹੈਗੇ ਨੇ ਉਸ ਕਨਸਟੀਚੁਐਂਸੀ ਦੇ, ਉਹਨਾਂ ਨੂੰ ਉੱਥੇ ਪੋਲਿੰਗ ਆਫੀਸਰ ਹੈ, ਰਿਟਰਨਿੰਗ ਆਫੀਸਰ ਹੈ, ਹੋਰ ਜਿਹੜੀ ਪੈਰਾਮਿਲਟਰੀ ਫੋਰਸਸ ਹੈਗੀਆਂ, ਹੋਰ ਜੋ ਸਿਕਿਉਰਿਟੀ ਹੈਗੀਆਂ, ਉਹਨਾਂ ਨੂੰ ਉੱਥੇ ਲੱਗਣਾ ਪੈਣਾ। ਨੁਕਸਾਨ ਪਬਲਿਕ ਦਾ ਹੁੰਦਾ। ਗੱਲ ਠੀਕ ਹੈ, ਕਿਉਂਕਿ ਆਪਣਾ ਬਹੁਤ ਰਿਚ ਮੁਲਕ ਤੇ ਹੈ ਨਹੀਂ, ਗਰੀਬ ਮੁਲਕਾਂ ਦੀ ਸ਼੍ਰੇਣੀ 'ਚ ਆਉਂਦਾ। ਇਹ ਸਭ ਖਰਚਾ ਜਿਹੜਾ ਹੈਗਾ ਇਹ ਹੁੰਦਾ। ਔਰ ਅਸ਼ਵਨੀ ਕੁਮਾਰ ਉਪਾਧਿਆਏ ਨੇ ਪਟੀਸ਼ਨ ਪਾਈ। ਹੁਣ ਪਟੀਸ਼ਨ ਜਿਸ ਵੇਲੇ ਪਾਈ ਤੇ ਸੁਪਰੀਮ ਕੋਰਟ ਨੇ ਕੀ ਕਿਹਾ? ਸੁਪਰੀਮ ਕੋਰਟ ਦਾ ਕੀ ਜਵਾਬ ਸੀ? ਸੁਪਰੀਮ ਕੋਰਟ ਨੇ ਕਿਹਾ ਕਿ ਬਿਲਕੁਲ ਅਸੀਂ ਇਹ ਜਿਹੜੀ ਤੁਸੀਂ ਪਟੀਸ਼ਨ ਪਾਈ ਹੈ, ਇਸ ਦਾ ਅਸੀਂ ਸਮਰਥਨ ਕਰਦੇ ਹਾਂ, ਪਰ ਚੀਜ਼ ਕੀ ਹੈ? ਪਰ ਗੱਲ ਇਹ ਹੈ ਕਿ ਇਹ ਜਿਹੜਾ ਅਧਿਕਾਰ ਹੈਗਾ ਇਹ ਚੀਜ਼ਾਂ ਨੂੰ, ਕਾਨੂੰਨ ਨੂੰ ਬਦਲਣ ਦਾ, ਨਿਯਮਾਂ ਨੂੰ ਬਦਲਣ ਦਾ, ਇਹ ਸਾਡੇ ਹੱਥ 'ਚ ਨਹੀਂ ਹੈ। ਇਹ ਸੰਸਦ ਦੇ ਵਿੱਚ ਅਧਿਕਾਰ ਹੈ, ਕਿਉਂਕਿ ਕਾਨੂੰਨ ਕਿੱਥੇ ਬਣਦੇ ਨੇ? ਸੰਸਦ ਦੇ ਵਿੱਚ ਬਣਦੇ ਨੇ। ਸੋ ਇਹ ਜਿਹੜਾ ਹੈਗਾ ਉੱਥੇ ਕਾਨੂੰਨ ਬਣਾਏ ਜਾਂਦੇ ਨੇ ਤੇ ਅਦਾਲਤ ਕਾਨੂੰਨ ਨਹੀਂ ਬਣਾ ਸਕਦੀ, ਠੀਕ ਹੈ। ਸੋ ਇਹਦੇ 'ਚ ਸਰਕਾਰ ਦਾ ਕੀ ਸੀਗਾ, ਸਰਕਾਰ ਦਾ ਕੀ ਤਰਕ ਸੀਗਾ? ਸਰਕਾਰ ਨੇ ਆਪਣਾ ਤਰਕ ਦਿੱਤਾ, ਕਹਿੰਦੇ ਜੀ ਦੇਖੋ, 1996 ਤੋਂ ਪਹਿਲਾਂ ਇਹ ਪ੍ਰੋਵੀਜ਼ਨ ਹੁੰਦਾ ਸੀਗਾ ਕਿ ਕੋਈ ਵੀ ਉਮੀਦਵਾਰ ਹੈ ਜਿਹੜਾ, ਉਹ ਇੱਕ ਤੋਂ ਵੱਧ ਸੀਟਾਂ ਤੇ ਚੋਣ ਲੜ ਸਕਦਾ ਸੀ, ਇੱਕ ਜਾਂ ਇੱਕ ਤੋਂ ਵੱਧ, ਮੰਨ ਲਓ ਜਿੰਨੀ ਵੀ ਇੱਛਾ ਸੀਗੀ। ਪਰ ਇਹ ਤੇ ਠੀਕ ਹੈ ਨਾ, ਹੁਣ ਮਤਲਬ ਕਿ ਇਸ ਵੇਲੇ ਜਿਹੜਾ ਹੈਗਾ ਉਹ ਦੋ ਹੀ ਸੀਟਾਂ ਕਰ ਦਿੱਤੀਆਂ ਗਈਆਂ ਨੇ, ਦੋ ਸੀਟਾਂ ਤੋਂ ਚੁਣਨ ਦਾ ਅਧਿਕਾਰ ਦਿੱਤਾ ਗਿਆ, ਠੀਕ ਹੈ। ਇਸ ਕਰਕੇ ਇਹ ਚੀਜ਼ ਜਿਹੜੀ ਹੈਗੀ ਹੈ, ਇਹ ਕਾਫੀ ਸੁਧਾਰ ਹੋਇਆ ਇਹਦੇ 'ਚ। ਸਰਕਾਰ ਨੇ ਕਿਹਾ ਵੀ ਜਿੱਥੇ ਕਿੰਨੀਆਂ ਅਨਲਿਮਟਿਡ ਸੀਟਾਂ ਦੇ ਕੋਈ, ਮਤਲਬ ਉਹਦੇ 'ਚ ਮਿਆਦ ਨਹੀਂ ਸੀ, ਕੋਈ ਕੈਪ ਨਹੀਂ ਸੀ ਲੱਗੀ ਭਈ ਕੋਈ ਉਮੀਦਵਾਰ ਕਿੰਨੀਆਂ ਸੀਟਾਂ ਤੋਂ ਚੋਣ ਲੜ ਸਕਦਾ। ਪਰ 1996 ਤੋਂ ਬਾਅਦ ਸਰਕਾਰ ਕਹਿੰਦੀ ਵੀ ਉਹਨਾਂ ਦਾ ਤਰਕ ਸੀਗਾ ਭਾਈ ਹੁਣ ਤੇ ਕਾਨੂੰਨ ਬਦਲਿਆ ਗਿਆ, ਇਹ ਬਦਲ ਦਿੱਤਾ ਹੈ, 96 ਤੋਂ ਬਾਅਦ ਸਿਰਫ ਦੋ ਹੀ ਸੀਟਾਂ ਨੇ। ਪਹਿਲਾਂ ਦੇਖੋ, ਪਹਿਲਾਂ ਕੀ ਕੁਝ ਹੁੰਦਾ ਸੀਗਾ। ਸੋ ਦੂਜੇ ਪਾਸੇ ਸੁਪਰੀਮ ਕੋਰਟ ਨੇ ਵੀ ਸਾਫ਼ ਕਰਤਾ ਸੀ ਕਿ ਕਹਿੰਦਾ ਜਿਹੜੇ ਕਾਨੂੰਨ ਬਦਲਣਾ ਹੈਗਾ, ਇਸ ਚੀਜ਼ ਨੂੰ ਬਦਲਣਾ ਸਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ, ਇਹ ਸੰਸਦ ਨੇ ਬਦਲਣਾ, ਇਹ ਉਹਨਾਂ ਦੀ ਇੱਛਾ ਹੈ, ਉਹਨਾਂ ਦੇ ਹਿਸਾਬ ਨਾਲ, ਕਿਉਂਕਿ ਸੰਸਦ ਦੇ ਵਿੱਚ ਹੀ ਜਿਹੜੇ ਲੋਕ ਨੁਮਾਇੰਦੇ ਨੇ, ਉਹ ਪਾਰਲੀਮੈਂਟਰੀ ਜਿਹੜੇ ਹਾਊਸਸ ਨੇ, ਆਪਣੇ ਅੱਪਰ ਹਾਊਸ, ਲੋਅਰ ਹਾਊਸ, ਉੱਥੇ ਕਾਨੂੰਨ ਬਣਾਏ ਜਾਂਦੇ ਨੇ, ਉੱਥੇ ਪਾਸ ਹੁੰਦੇ ਨੇ, ਫਿਰ ਸਭ ਚੀਜ਼ਾਂ ਹੁੰਦੀਆਂ। ਇਹ ਚੀਜ਼ਾਂ ਜਿਹੜੀਆਂ ਨੇ ਉੱਥੇ ਨਹੀਂ ਹੁੰਦੀਆਂ। ਇਸ ਕਰਕੇ ਜੋ ਇਸ ਵੇਲੇ ਪ੍ਰੋਵੀਜ਼ਨ ਹੈਗਾ, ਜੋ ਇਸ ਵੇਲੇ ਦਾ ਰਿਪਰੈਜ਼ੈਂਟੇਸ਼ਨ ਆਫ ਪੀਪਲਜ਼ ਐਕਟ 1951 ਦੇ ਹਿਸਾਬ ਨਾਲ ਜੋ ਅਮੈਂਡਮੈਂਟ ਹੋਈ ਸੀ 1996 ਦੇ ਵਿੱਚ, ਪਹਿਲਾਂ ਜਿਸ ਢੰਗ ਨਾਲ ਮੈਂ ਗੱਲ ਕੀਤੀ ਹੈ ਕਿ ਕੋਈ ਵੀ ਉਮੀਦਵਾਰ ਜਿੰਨੀਆਂ ਮਰਜ਼ੀ ਸੀਟਾਂ ਤੇ ਖੜ੍ਹ ਕੇ ਉੱਥੋਂ ਚੋਣ ਲੜ ਸਕਦਾ ਸੀ, ਪਰ ਹੁਣ ਸਿਰਫ ਦੋ ਸੀਟਾਂ ਤੇ ਚੋਣ ਲੜ ਸਕਦਾ। ਹੁਣ ਜਿਸ ਢੰਗ ਨਾਲ ਰਾਹੁਲ ਗਾਂਧੀ ਨੇ ਦੋ ਸੀਟਾਂ ਤੇ, ਰਾਏਬਰੇਲੀ ਤੋਂ ਵੀ ਜਿੱਤੇ ਔਰ ਵਾਇਨਾਡ ਤੋਂ ਵੀ ਜਿੱਤੇ, ਤੇ ਹੁਣ ਇੱਕ ਸੀਟ ਤੇ ਉਹਨਾਂ ਨੇ ਛੱਡਣੀ ਸੀ। ਹੁਣ ਇੱਕ ਵਾਇਨਾਡ ਵਾਲੀ ਸੀਟ ਜਿਹੜੀ ਹੈ ਉਹਨਾਂ ਨੇ ਛੱਡਤੀ। ਹੁਣ ਦੱਸਿਆ ਜਾ ਰਿਹਾ ਕਿ ਉੱਥੇ ਬਾਈ ਇਲੈਕਸ਼ਨ ਹੋਣਗੇ ਔਰ ਬਾਈ ਇਲੈਕਸ਼ਨ ਦੇ ਵਿੱਚ Congress ਪਾਰਟੀ ਰਾਹੁਲ ਗਾਂਧੀ ਦੇ ਜਿਹੜੇ ਭੈਣ ਹੈਗੇ ਨੇ ਛੋਟੇ, ਪ੍ਰਿਯੰਕਾ ਗਾਂਧੀ ਵਾਡਰਾ, ਉੱਥੋਂ ਚੋਣ Congress ਵੱਲੋਂ ਲੜਨਗੇ। ਸੋ ਇਹ ਸੀ ਸਾਰਾ ਪੂਰਾ ਮਾਮਲਾ।
ਵਰਿੰਦਰ ਜੀ, ਇੱਕ ਰਿਪੋਰਟ ਹੋਰ ਸਾਹਮਣੇ ਆਈ ਹੈ ਕਿ ਕਈ ਜਿਹੜੇ ਜਿੱਤੇ ਹੋਏ ਕੈਂਡੀਡੇਟ ਨੇ, ਉਹਨਾਂ ਦੇ ਉੱਤੇ ਕਾਫੀ ਜ਼ਿਆਦਾ ਕ੍ਰਿਮੀਨਲ ਮਾਮਲੇ ਦਾਇਰ ਨੇ।
ਰਕੇਸ਼ ਜੀ, ਇਹ ਵੀ ਜਿਹੜੀ ਜਿਹੜੀ ਰਿਪੋਰਟ ਆਈ ਹੈ, ਬੜੀ ਹੈਰਾਨ ਕਰ ਦੇਣ ਵਾਲੀ ਹੈ। ਇਹ ਵਾਕਈ ਬੜਾ ਸੀਰੀਅਸ ਮੈਟਰ ਹੈ, ਬੜਾ ਸੀਰੀਅਸ ਮੁੱਦਾ ਹੈ, ਜਦ ਕਿ ਇਹਦੇ ਤੇ ਕਾਨੂੰਨ ਵੀ ਬਣਿਆ ਹੈ, ਇਲੈਕਸ਼ਨ ਕਮਿਸ਼ਨ ਵੱਲੋਂ ਹਦਾਇਤਾਂ ਵੀ ਨੇ ਔਰ ਉਹ ਸਭ ਚੀਜ਼ਾਂ ਦੀ ਪਾਲਣਾ ਵੀ ਹੁੰਦੀ ਹੈ, ਪਰ ਬਾਵਜੂਦ ਇਸ ਦੇ ਸਭ ਚੀਜ਼ਾਂ ਹੋ ਰਹੀਆਂ ਨੇ। ਇੱਕ NGO ਹੈ ADR ਨਾਂ ਕਰਕੇ, ਐਸੋਸੀਏਸ਼ਨ ਆਫ ਡੈਮੋਕ੍ਰੈਟਿਕ ਰਿਫਾਰਮਸ, ਉਹਦੀ ਇੱਕ ਰਿਪੋਰਟ ਆਈ ਹੈ, ਬੜੀ ਹੈਰਾਨ ਕਰ ਦੇਣ ਵਾਲੀ ਹੈ, ਪੈਰੋਂ ਹੇਠ ਜ਼ਮੀਨ ਖਿਸਕਾਉਣ ਵਾਲੀ ਹੈ ਰਿਪੋਰਟ। ਹੁਣ ਪਹਿਲਾਂ ਤਾਂ ਦੱਸ ਦਈਏ ADR ਜਿਹੜੀ NGO ਹੈ ਕੀ ਹੈ। ADR NGO ਜਿਹੜੀ ਹੈ, ਇਹ 1999 ਦੇ ਵਿੱਚ ਹੋਂਦ 'ਚ ਆਉਂਦੀ ਹੈ, ਜਦੋਂ IIM Ahmedabad ਦੇ ਕੁਝ ਪ੍ਰੋਫੈਸਰਾਂ ਨੇ ਇੱਕ ਪਟੀਸ਼ਨ ਫਾਈਲ ਕੀਤੀ ਸੀ, PIL, public interest litigation ਲਾਈ ਸੀਗੀ ਹਾਈ ਕੋਰਟ ਦਿੱਲੀ ਦੇ ਵਿੱਚ। ਹੁਣ ਉਹ ਜਿਹੜੇ ਪ੍ਰੋਫੈਸਰ ਸੀਗੇ IIM Ahmedabad ਦੇ, IIM Ahmedabad ਤੁਹਾਨੂੰ ਪਤਾ ਹੈ ਕਿ ਹਿੰਦੁਸਤਾਨ ਦਾ ਨੰਬਰ 1 ਬਿਜ਼ਨਸ ਮੈਨੇਜਮੈਂਟ ਦਾ ਇੰਸਟੀਟਿਊਸ਼ਨ ਹੈ, ਨੰਬਰ 1। ਉੱਥੇ ਪੜ੍ਹਨਾ, ਉੱਥੋਂ ਦੀ ਡਿਗਰੀ ਲੈਣਾ ਆਪਣੇ ਆਪ ਦੇ ਵਿੱਚ ਇੱਕ ਸਟੇਟਸ ਸਿੰਬਲ ਆ ਬੜਾ ਵੱਡਾ। ਬੜੀ ਜ਼ਬਰਦਸਤ ਪੜ੍ਹਾਈ ਹੁੰਦੀ ਹੈ ਔਰ ਪੈਕੇਜ ਬੜੇ ਹਾਈ ਜਾਂਦੇ ਨੇ, ਬੜੇ ਇੰਟੈਲੈਕਚੁਅਲ ਲੋਕ ਉੱਥੇ ਪਹੁੰਚਦੇ ਨੇ। ਤੇ ਉੱਥੋਂ ਦੇ ਜਿਹੜੇ ਗਰੁੱਪ ਪ੍ਰੋਫੈਸਰ ਸੀਗੇ, ਉਹਨਾਂ ਨੇ ਜਿਹੜੀ ਇੱਕ PIL ਲਾਈ ਸੀਗੀ ਕਿ ਭਾਈ ਜਿਹੜੇ ਲੋਕ ਨੁਮਾਇੰਦੇ ਖੜੇ ਹੁੰਦੇ ਨੇ ਇਲੈਕਸ਼ਨਾਂ ਦੇ ਵਿੱਚ, ਉਹ ਉਹਨਾਂ ਦਾ ਕੀ ਬੈਕਗ੍ਰਾਉਂਡ ਆ, ਉਹਨਾਂ ਦੀ ਪੜ੍ਹਾਈ ਲਿਖਾਈ ਕਿੰਨੀ ਹੈ, ਉਹਨਾਂ ਦਾ ਕੋਲ ਮਾਇਆ ਕਿੰਨੀ ਹੈ, ਪੈਸਾ ਧੇਲਾ ਕਿੰਨਾ ਉਹਨਾਂ ਕੋਲ, ਉਹਨਾਂ ਦੇ ਕੀ ਕ੍ਰਿਮੀਨਲ ਰਿਕਾਰਡ ਨੇ। ਤਾਂ ਸੋ ਇਹਦੇ ਵਿੱਚ ਜਿਹੜਾ ਹੈਗਾ, ਇਹ ਸਭ ਚੀਜ਼ਾਂ ਜਿਹੜੀਆਂ ਨੇ ਐਫੀਡੇਵਿਟ ਦੇ ਰਾਹੀਂ ਲੋਕਾਂ ਤੱਕ ਪਤਾ ਹੋਣਾ ਚਾਹੀਦਾ ਵੀ ਇਹ ਬੰਦੇ ਦੀ ਇਹ ਚੀਜ਼ਾਂ ਨੇ। ਦੇਖੋ, ਉਸ ਤੋਂ ਬਾਅਦ 2000 ਦੀ ਗੱਲ ਕਰੀਏ, 2000 ਦੇ ਵਿੱਚ ਇਹਨਾਂ ਨੂੰ ਮਤਲਬ ਕਿ ਅਪਹੈਲਡ ਕਰਤਾ ਹਾਈ ਕੋਰਟ ਨੇ, ਦਿੱਲੀ ਹਾਈ ਕੋਰਟ ਨੇ। ਫਿਰ ਸੁਪਰੀਮ ਕੋਰਟ ਦੇ ਸਰਕਾਰ ਜਿਹੜੀ ਹੈ ਸੁਪਰੀਮ ਕੋਰਟ 'ਚ ਗਈ। ਸੁਪਰੀਮ ਕੋਰਟ ਨੇ ਜਿਹੜਾ ਹੈਗਾ ਉਹ ਇਸ ਆਰਡਰ ਦੇ ਖਿਲਾਫ ਗਈ ਸਰਕਾਰ ਵੀ ਇਹ ਕੀ ਚੀਜ਼ ਹੈ। ਫਿਰ ਉਸ ਤੋਂ ਬਾਅਦ 2002 ਦੇ ਵਿੱਚ ਤੇ 2003 ਦੇ ਵਿੱਚ ਵੀ ਇਹਨਾਂ ਨੇ ਆਰਡਰ ਕਰਤਾ ਭਾਈ ਸੁਪਰੀਮ ਕੋਰਟ ਨੇ ਕਿ ਭਾਈ ਜਿੰਨੇ ਵੀ ਉਮੀਦਵਾਰ ਖੜਨਗੇ ਇਲੈਕਸ਼ਨ ਦੇ ਵਿੱਚ, ਉਹ ਆਪਣਾ ਪੂਰਾ ਬਿਊਰਾ ਵੀ ਉਹ ਕਿੰਨੇ ਪੜ੍ਹੇ ਲਿਖੇ ਨੇ, ਕੀ ਟਰੈਕ ਰਿਕਾਰਡ ਹੈ, ਕਿਸ ਢੰਗ ਨਾਲ ਉਹਨਾਂ ਦੀ ਪੜ੍ਹਾਈ ਲਿਖਾਈ ਹੈ, ਸਭ ਜਿਹੜੇ ਹੈਗੇ ਆ ਉਹ ਇਲੈਕਸ਼ਨ ਕਮਿਸ਼ਨ ਦੇ ਕੋਲ ਆਪਣਾ ਐਫੀਡੇਵਿਟ ਜਮ੍ਹਾਂ ਕਰਾਉਣਗੇ। ਸੋ ਇਹ ADR ਦੀ ਜਿਹੜੀ ਬੈਕਗ੍ਰਾਉਂਡ ਆ। ਦੇਖੋ, ADR ਦਾ ਜਿਹੜਾ ਮਕਸਦ ਹੈ, ਉਹ ਦੇਸ਼ ਦੇ ਵਿੱਚ ਜਮਹੂਰੀਅਤ ਦੇ ਵਿੱਚ ਸੁਧਾਰ ਕਰਕੇ ਉਸ ਨੂੰ ਮਜ਼ਬੂਤ ਬਣਾਉਣਾ, ਤਾਂ ਕਿ ਸਾਡੇ ਮੁਲਕ ਦੇ ਵਿੱਚ ਜਿਹੜੀ ਜਮਹੂਰੀਅਤ ਹੈ ਉਹ ਮਜ਼ਬੂਤ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ, ਚੰਗੇ ਤਰੀਕੇ ਨਾਲ ਕੰਮ ਕਰ ਸਕੇ। ਬਹੁਤ ਵਧੀਆ ਇਹ ਜਿਹੜੀ ਹੁਣ ਇਹਨਾਂ ਨੇ ਰਿਪੋਰਟ ਪੇਸ਼ ਕੀਤੀ ਆ, ਵਾਕਈ ਉਹ ਪੈਰੋਂ ਹੇਠ ਜ਼ਮੀਨ ਖਿਸਕਾਉਣ ਵਾਲੀ ਹੈ ਰਕੇਸ਼ ਜੀ। ਰਕੇਸ਼ ਜੀ, ਇਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਸ ਵੇਲੇ ਸਾਡੇ ਦੇਸ਼ ਦੇ ਵਿੱਚ ਜਿਸ ਢੰਗ ਨਾਲ 543 ਜਿਹੜੇ ਲੋਕ ਸਭਾ ਮੈਂਬਰ ਨੇ। ਹੁਣ ਇਲੈਕਸ਼ਨ ਹੋਏ ਨੇ 2024 ਦੇ ਵਿੱਚ ਵੀ, ਔਰ ਜਿੰਨੇ ਇਸ ਵੇਲੇ 543 ਦੇ ਵਿੱਚੋਂ 251, ਤਕਰੀਬਨ 46.2% ਦੇ ਲਾਗੇ ਚਾਗੇ ਹੈ, ਮਤਲਬ ਮੋਟਾ ਮੋਟਾ ਲਾ ਲਓ 46% ਜਿਹੜੇ ਲੋਕ ਨੁਮਾਇੰਦੇ ਚੁਣੇ ਗਏ ਨੇ, ਜਿਹੜੇ ਜਿੱਤੇ ਨੇ, ਜਿਹੜੇ ਇਲੈਕਟ ਹੋਏ ਨੇ, ਉਹਨਾਂ ਦੀ ਜਿਹੜੀ ਬੈਕਗ੍ਰਾਉਂਡ ਹੈ ਕ੍ਰਿਮੀਨਲ ਦੋਸ਼ਾਂ ਨਾਲ ਭਰੀ ਹੋਈ ਹੈ, ਉਹਨਾਂ ਦੇ ਕ੍ਰਿਮੀਨਲ ਮਾਮਲੇ ਦਰਜ ਨੇ। ਇਸ ਤੋਂ ਵੀ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਹਨਾਂ ਚੋਂ 27 ਉਹ ਜਿਹੜੇ ਜੇਤੂ ਨੇ, ਇਲੈਕਟਡ MP ਨੇ, ਜਿਹੜੇ ਕਨਵਿਕਟਡ ਹੋ ਚੁੱਕੇ ਨੇ ਕੋਰਟ ਵੱਲੋਂ, ਯਾਨੀ ਕਿ ਕੋਰਟ ਵੱਲੋਂ ਉਹਨਾਂ ਨੂੰ ਸਜ਼ਾਵਾਂ ਹੋ ਚੁੱਕੀਆਂ ਨੇ। ਠੀਕ ਹੈ, ਹੁਣ ਉਹਦੇ ਵਿੱਚ ਵੀ ਬੜੇ ਲੂਪ ਹੋਲਸ ਨੇ ਕਿ ਜੀ। ਵੈਸੇ ਤੇ ਕਾਨੂੰਨ ਇਹ ਕਹਿੰਦਾ ਵੀ ਜਿਹਨੂੰ 2 ਸਾਲ ਜਾਂ 2 ਸਾਲ ਦੀ ਵੱਧ ਸਜ਼ਾ ਹੋ ਜੇ, ਉਹ ਜਿਹੜਾ ਹੈਗਾ ਚੋਣ ਨਹੀਂ ਲੜ ਸਕਦਾ ਸ਼ਾਇਦ 6 ਮਹੀਨੇ ਤੱਕ। ਮੈਨੂੰ ਦੇਖੋ, ਮੈਂ ਕੋਈ ਲੀਗਲ ਐਕਸਪਰਟ ਨਹੀਂ, ਪਰ ਜਿੰਨੀਆਂ ਕੁ ਜਾਣਕਾਰੀਆਂ ਆਪਾਂ ਨੂੰ ਮਿਲਦੀਆਂ ਨੇ ਜਾਂ ਜਿੰਨੀਆਂ ਕਿ ਜਿਹੜੀਆਂ ਲੀਗਲ ਸਾਡੇ ਹੈਗੇ ਨੇ ਡਿਪਾਰਟਮੈਂਟ ਦੇ ਜਿਹੜੇ ਸੀਨੀਅਰ ਵਕੀਲ ਹੈਗੇ, ਉਹਨਾਂ ਨਾਲ ਗੱਲਬਾਤ ਹੁੰਦੀ ਹੈ, ਮਤਲਬ 6 ਸਾਲ ਤੋਂ ਬਾਅਦ ਹੀ ਉਹ ਚੋਣ ਲੜ ਸਕਦਾ, 6 ਮਹੀਨੇ ਤੱਕ ਉਹਦੇ ਤੇ ਰੋਕ ਲੱਗ ਜਾਂਦੀ ਹੈ। ਪਰ ਕਈ ਵਾਰੀ ਕੀ ਹੁੰਦਾ ਰਕੇਸ਼ ਜੀ ਕਿ ਉਮੀਦਵਾਰ ਦੇ ਉੱਤੇ ਮੰਨ ਲਓ ਕਨਵਿਕਟਡ ਹੋ ਜਾਂਦਾ ਕੋਰਟ ਵੱਲੋਂ ਤੇ ਉਹ ਅੱਗੇ ਆਪਣੇ ਉੱਚ ਉਸ ਆਪਣੀ ਵੱਡੀ ਅਦਾਲਤ ਦੇ ਵਿੱਚ ਜਾ ਕੇ ਉਹ ਆਪਣੀ ਅਪੀਲ ਕਰ ਦਿੰਦਾ, ਉਹ ਹੋਲਡ ਹੋ ਜਾਂਦੀ ਹੈ, ਉੱਥੋਂ ਅਪੀਲ ਸੁਣ। ਦੇਖੋ, ਬੜੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਪਰ ਜਿਸ ਤਰੀਕੇ ਦੇ ਨਾਲ ਇਹ ਰਿਪੋਰਟ ਆਈ ਹੈ, ਰਿਪੋਰਟ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਇਹ ਜਿਹੜੇ ਬਹੁਤ ਸਾਰੇ ਇਹੋ ਜਿਹੇ ਵੀ ਕ੍ਰਿਮੀਨਲ ਨੇ ਜਿਨ੍ਹਾਂ ਤੇ ਰੇਪ ਵਰਗੇ ਵੀ ਮਾਮਲੇ ਦਰਜ ਨੇ, ਜਿਹੜੇ ਇਲੈਕਟਡ ਸਾਡੇ MP ਨੇ। ਹੁਣ ਇਹਦੇ 'ਚ ਵੀ ਇੱਕ ਚੀਜ਼ ਇਹ ਹੈ ਕਿ ਇਹ ਅਗਰ ਡਾਟਾ ਨੂੰ ਆਪਾਂ ਪਿੱਛੇ ਦੇਖੀਏ ਤੇ 2014 ਦੇ ਵਿੱਚ ਜਦੋਂ ਚੋਣਾਂ ਹੋਈਆਂ, 2004 ਦੇ ਵਿੱਚ, ਮਾਫ ਕਰਨਾ, 2004 ਦੇ ਵਿੱਚ ਜਦੋਂ ਚੋਣਾਂ ਹੋਈਆਂ ਤੇ ਇਹੋ ਜਿਹੇ ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਜਿਨ੍ਹਾਂ ਦੇ ਮਾਮਲੇ ਦਰਜ ਸੀ, ਜਿਹੜੇ ਇਲੈਕਟਡ ਜਿਹੜੇ ਹੈਗੇ ਸੀਗੇ ਸਾਡੇ MP, ਉਹ ਸੀਗੇ ਜੀ 23% ਸੀਗੇ ਤੇ 2009 ਦੇ ਵਿੱਚ 30% ਵਾਧਾ ਹੋ ਗਿਆ, 2014 'ਚ 34% ਤੇ ਹੁਣ ਤੁਸੀਂ ਦੇਖ ਲਓ 10 ਸਾਲ ਬਾਅਦ ਇਹ ਡਾਟਾ 46% ਤੱਕ ਪਹੁੰਚ ਗਿਆ। ਲਗਾਤਾਰ ਕ੍ਰਿਮੀਨਲ ਲੋਕ ਜਿਹੜੇ ਨੇ ਸਾਡੇ ਇਲੈਕਸ਼ਨ ਦੇ ਵਿੱਚ ਸਾਡੀਆਂ ਮਤਲਬ ਕਿ ਸਾਡੇ ਰਿਪਰੈਜ਼ੈਂਟੇਟਿਵ ਬਣੀ ਜਾ ਰਹੇ ਨੇ। ਇਸ ਤਰੀਕੇ ਦੀ ਚੀਜ਼ ਹੈ। ਰਕੇਸ਼ ਜੀ, ਕਸੂਰਵਾਰ ਕੌਣ ਹੈ? ਹੁਣ ਪਬਲਿਕ ਨੂੰ ਨਹੀਂ ਪਤਾ, ਪਰ ਪਬਲਿਕ ਦੇ ਹੱਥ 'ਚ ਆਪਸ਼ਨ ਕਿਹੜੀ ਛੱਡੀ ਹੈ? ਨਾ ਤੇ ਇੱਥੇ ਰਾਈਟ ਟੂ ਰਿਜੈਕਟ ਹੈ ਆਪਸ਼ਨ ਹੈਗੀ ਹੈ, ਨਾ ਰਾਈਟ ਟੂ ਰਿਕਾਲ ਵਰਗੀਆਂ ਚੀਜ਼ਾਂ ਨੇ, ਔਰ ਸਰਕਾਰਾਂ ਚਾਹੁੰਦੀਆਂ ਵੀ ਨਹੀਂ ਹੈਗੀਆਂ ਕਿ ਜ਼ਿਆਦਾ ਪਬਲਿਕ ਨੂੰ ਇਹਨਾਂ ਸਭ ਚੀਜ਼ਾਂ ਦਾ ਪਤਾ ਹੋਵੇ, ਕਿਉਂਕਿ ਸਭ ਚੀਜ਼ਾਂ ਖੁੱਲ ਜਾਣਗੀਆਂ। ਹੁਣ ਇਹਨਾਂ ਕਾਨੂੰਨਾਂ ਦੇ ਵਿੱਚ ਬਦਲਾਅ ਕਿਹਨੇ ਲਿਆਣੇ ਆ? ਗੱਲ ਤੇ ਉਹੀ ਹੈ ਨਾ ਜੀ, ਬਦਲਾਅ ਹੁਣ ਤੇ ਸੁਪਰੀਮ ਕੋਰਟ ਨੇ ਇੰਟਰਫੇਅਰ ਕਰਕੇ ਜਦੋਂ ਪਟੀਸ਼ਨ ਫਾਈਲ ਹੋਈ ਸੀ, ਠੀਕ ਹੈ, ਉਸ ਤੋਂ ਬਾਅਦ ਸਭ ਚੀਜ਼ਾਂ ਹੋ ਗਈਆਂ। ਹੁਣ ਇਹਦੇ 'ਚ ਬਦਲਾਅ, ਕਾਨੂੰਨ ਲਿਆਉਣੇ, ਕਾਨੂੰਨ ਬਦਲਣੇ, ਨਵੇਂ ਕਾਨੂੰਨ ਲਿਆਉਣੇ, ਉਹਨਾਂ 'ਚ ਅਮੈਂਡਮੈਂਟ ਕਰਨਾ, ਇਹ ਸਭ ਸੰਸਦ ਦੇ ਵਿੱਚ ਤੇ ਹੁੰਦਾ ਹੈ ਨਾ। ਹੁਣ ਸੰਸਦ ਦੇ ਵਿੱਚ ਜਿਹੜੇ ਸਾਡੇ ਚੁਣੇ ਗਏ ਨੇ ਉਮੀਦਵਾਰ ਨੇ, ਉਹਨਾਂ ਨੇ ਸਭ ਚੀਜ਼ਾਂ ਦੇਖਣੀਆਂ ਨੇ, ਉਹਨਾਂ ਨੇ ਕਰਨੀਆਂ ਨੇ, ਪਰ ਜੇ ਇੱਛਾ ਹੀ ਨਾ ਹੋਵੇ ਤੁਸੀਂ ਦੇਖ ਲਓ ਵੀ ਇਹ ਦੇਸ਼ ਦੇ ਵਿੱਚ ਜੇ ਇਸੇ ਤਰੀਕੇ ਨਾਲ ਕ੍ਰਿਮੀਨਲ ਬੈਕਗ੍ਰਾਉਂਡ ਦੇ ਲੋਕ ਆਂਦੇ ਗਏ ਤੇ ਸਾਡੇ ਦੇਸ਼ ਦਾ ਹਾਲ ਕੀ ਹੋਊਗਾ। ਸੱਚਾਈ ਹੈ, ਕੌੜੀ ਗੱਲ ਹੈ। ਤੁਸੀਂ ਦੇਖ ਲਓ, ਅਜੇ ਵੀ ਬਹੁਤ ਸਾਰੇ ਸਟੇਟਾਂ ਦੇ ਵਿੱਚ, ਬਹੁਤ ਸਾਰੇ ਸੂਬਿਆਂ ਦੇ ਵਿੱਚ, ਤੁਹਾਨੂੰ ਵੀ ਪਤਾ, ਆਪਾਂ ਬਹੁਤ ਹੀ ਲੰਬੀ ਚੌੜੀ ਗੱਲ ਨਹੀਂ ਕਰਦੇ, ਨਹੀਂ ਤੇ ਫਿਰ ਕਈ ਪੋਲੀਟੀਕਲ ਪਾਰਟੀਆਂ ਨੇ ਕਹਿਣਾ, ਲਓ ਜੀ ਸਾਡੇ ਨਾਲ ਤੁਸੀਂ ਇਹੋ ਜਿਹੀ ਗੱਲ ਕਰਦੇ ਹੋ, ਸਾਡੇ ਬਾਰੇ ਤੁਸੀਂ ਇਹੋ ਜਿਹੀ ਗੱਲ ਕਰਦੇ ਹੋ।
ਹੂੰ ਹੂੰ
ਆਪਾਂ ਦੇਖ ਲਈਏ ਵੀ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਹੁੰਦੀਆਂ ਨੇ ਕਿਸੇ ਵੀ ਸੂਬੇ 'ਚ ਹੋਣ, ਉੱਥੇ ਤੁਸੀਂ ਆਪ ਦੇਖ ਲਓ ਕਿ ਉਹਨਾਂ ਦਾ ਤੁਸੀਂ ਰਿਕਾਰਡ ਚੈੱਕ ਕਰ ਲਓ, ਕਿੰਨੇ ਕੁ ਬੰਦੇ ਹੋਣਗੇ ਜਿਹੜੇ ਦੁੱਧ ਦੇ ਧੋਤੇ ਹੋਣਗੇ।
ਹੂੰ ਨਹੀਂ ਵਰਿੰਦਰ ਜੀ, ਪਰਚਾ ਤਾਂ ਕਈ ਵਾਰ ਮਤਲਬ ਪ੍ਰੈਸ਼ਰ ਦੇ ਨਾਲ ਵੀ ਪੈ ਜਾਂਦਾ ਨਾ, ਕਈ ਵਾਰ ਓਪੋਜੀਸ਼ਨ ਵਾਲੇ ਆਪਸ ਵਿੱਚ ਹੀ ਕਈ ਵਾਰ ਕੋਈ ਛੋਟੀ ਮੋਟੀ ਲੜਾਈ ਹੋ ਗਈ, ਤੋਹਮਤਾਂ ਹੋ ਗਈਆਂ, ਪਰਚਾ ਪੈ ਗਿਆ।
ਹਾਂ ਬਿਲਕੁਲ, ਬਹੁਤ ਵਧੀਆ। ਤੁਸੀਂ
ਓਨਾ ਚਿਰ ਉਹਨੂੰ ਕ੍ਰਿਮੀਨਲ ਨਹੀਂ ਨਾ ਸਾਬਤ ਕੀਤਾ ਜਾ ਸਕਦਾ ਜਦ ਤੱਕ ਕੋਰਟ ਵੱਲੋਂ ਕੋਈ ਉਹਦੇ ਤੇ ਉਹਨੂੰ ਸਜ਼ਾਵਾਂ ਨਹੀਂ ਹੋਈਆਂ ਜਾਂ ਮਤਲਬ ਕੁਛ ਉੱਦਾਂ, ਜਾਂ ਉਹਨਾਂ ਨੇ ਠੀਕ ਆ ਹਵਾਲਾਤੀ ਕੱਟੀ ਆ, ਹਵਾਲਾਤੀ ਕੱਟਣ ਤੋਂ ਬਾਅਦ ਉਹ ਬਰੀ ਹੋ ਜਾਂਦੇ ਨੇ, ਉਹ ਕ੍ਰਿਮੀਨਲ ਚ ਆਉਂਦੇ ਨੇ।
ਨਹੀਂ, ਉਹਨਾਂ ਦੇ ਮਤਲਬ ਕਿ ਟਰਾਇਲ ਚੱਲਦਾ ਰਹਿੰਦਾ। ਪਰ ਗੱਲ ਇਹ ਹੈ ਰਕੇਸ਼ ਜੀ, ਹੁਣ ਰੇਪ ਦੇ ਜਿਹੜੇ ਦੋਸ਼ ਨੇ, ਕੋਈ ਇਦਾਂ ਤੇ ਤੁਰੇ ਜਾਂਦੇ ਤੇ ਲਾ ਨਹੀਂ ਦਊਗਾ ਕਿਸੇ ਨੂੰ।
ਹੂੰ ਹੂੰ ਹੂੰ
ਮਰਡਰ ਦਾ ਕੇਸ ਤੇ ਐਵੇਂ ਧੱਕੇ ਨਾਲ ਕਿਸੇ ਤੇ ਪੈ ਨਹੀਂ ਜਾਊਗਾ।
ਹੂੰ
ਹੁਣ ਧੂੰਆਂ ਉੱਥੋਂ ਹੀ ਨਿਕਲਦਾ ਜਿੱਥੇ ਕੋਈ ਨਾ ਕਿਤੇ ਥੋੜੀ ਬਹੁਤੀ ਅੱਗ ਹੋਵੇ।
ਹੂੰ
ਮੈਂ ਇਸ ਚੀਜ਼ ਨੂੰ ਤੁਹਾਡੀ ਨੂੰ ਮੰਨਦਾ ਕਿ ਹੋ ਸਕਦਾ ਕਿ ਪੋਲੀਟੀਕਲ ਰੰਜਿਸ਼ ਦੇ ਕਰਕੇ ਜ਼ਿਆਦਾ ਕਰਕੇ ਜਿਹੜੇ ਪੋਲੀਟੀਕਲ ਲੋਕ ਨੇ, ਸਿਆਸੀ ਲੋਕ ਨੇ, ਉਹਨਾਂ ਦਾ ਆਪਣੇ ਬਜਾਰ ਦੇ ਵਿੱਚ ਇਹੀ ਕਹਿਣਾ ਹੁੰਦਾ ਕਿ ਜੀ ਸਿਆਸੀ ਬਦਲਾਖੋਰੀ ਦੇ ਕਰਕੇ ਸਾਡੇ ਤੇ ਤੋਹਮਤ ਲੱਗੀ, ਸਾਡੇ ਤੇ ਦੋਸ਼ ਲੱਗਾ।
ਹੂੰ ਹੂੰ
ਪਰ ਕਿੰਨਿਆਂ ਕੁ?
ਬਿਲਕੁਲ।
ਮੈਂ ਕਹਿੰਦਾ ਜੀ 10-20 ਸਦੀ ਪਰਸੈਂਟ ਤੇ ਹੋ ਜਾਊਗਾ, ਵੱਧ ਤੇ ਹੋ ਜਾਊਗਾ, ਪਰ ਸਾਰੇ ਦੁੱਧ ਦੇ ਧੋਤੇ ਨੇ, ਸਾਰਿਆਂ ਦੇ ਉੱਤੇ ਦੋਸ਼ ਲੱਗੇ ਨੇ, ਇਹਨਾਂ ਚੋਂ ਸਾਰੇ ਸਹੀ ਨੇ?
ਹੂੰ
ਸਾਰੇ ਸਿਰਫ ਪੋਲੀਟੀਕਲ ਜਿਹੜੀ ਦੂਸਰੀ ਪਾਰਟੀ ਹੈਗੀ ਉਹਨਾਂ ਤੇ ਵੀ ਦੋਸ਼ ਲੱਗਦੇ ਨੇ, ਜਿਹੜੀਆਂ ਮੰਨ ਲਓ ਇੱਕ ਇਹ ਪਾਰਟੀ ਉਹਦੇ ਤੇ ਵੀ ਦੋਸ਼ ਲੱਗਦੇ ਨੇ। ਸਾਰੇ ਸਾਡੇ ਜਿਹੜੇ ਨੁਮਾਇੰਦੇ ਨੇ ਜਿਨ੍ਹਾਂ ਤੇ ਦੋਸ਼ ਲੱਗੇ ਨੇ, ਸਾਰੇ ਦੁੱਧ ਦੇ ਧੋਤੇ ਨੇ। ਹੁਣ ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਇਹੋ ਜਿਹੇ ਹੈ, ਕੈਸਰਗੰਜ ਯੂਪੀ ਦੇ ਉੱਤੋਂ ਇੱਕ ਭਲਵਾਨ ਕੁੜੀਆਂ ਦਾ ਮਾਮਲਾ ਉੱਠਿਆ ਹੈਗਾ, ਉਹਨੂੰ ਠੀਕ ਹੈ ਜਿਹੜੀ ਸਰਕਾਰ ਨੇ ਆਪਣੀ ਪਾਰਟੀ ਨੇ ਇਸ ਵਾਰੀ ਟਿਕਟ ਨਹੀਂ ਦਿੱਤੀ, ਉਹਦਾ ਫਰਜ਼ੰਦ ਚੋਣ ਜਿੱਤ ਗਿਆ, ਉਹਨੂੰ ਟਿਕਟ ਦੇ ਦਿੱਤੀ। ਸੋ ਚੀਜ਼ਾਂ ਆਪਾਂ ਮੁਲਕ ਕਿਹਦਾ? ਮੁਲਕ ਸਿਆਸੀ ਲੋਕਾਂ ਦਾ ਇਕੱਲਿਆਂ ਦਾ ਨਹੀਂ ਹੈ।
ਹੂੰ
ਮੁਲਕ ਓਨਾ ਹੀ ਰਿਕਸ਼ਾ ਚਲਾਉਣ ਵਾਲੇ ਦਾ ਜਿੰਨਾ ਪ੍ਰਧਾਨ ਮੰਤਰੀ ਦਾ।
ਹੂੰ
ਮੁਲਕ ਤੇ ਹੱਕ ਓਨਾ ਹੀ ਉਹਦਾ, ਓਨਾ ਹੀ ਹੱਕ ਜਿਹੜਾ ਹੈਗਾ ਸਫਾਈ ਕਰਮਚਾਰੀ ਦਾ ਹੈਗਾ ਜਿੰਨਾ ਪ੍ਰਧਾਨ ਮੰਤਰੀ ਦਾ ਹੈਗਾ, ਓਨਾ ਹੀ ਮਜ਼ਦੂਰ ਦਾ, ਦਿਹਾੜੀਦਾਰ ਦਾ ਓਨਾ ਹੀ ਇਸ ਦੇਸ਼ 'ਚ ਹੱਕ ਹੈ ਜਿੰਨਾ ਕਿਸੇ ਵੱਡੇ ਸਿਰ ਕੱਢਵੇਂ ਮੰਤਰੀ ਦਾ ਹੈਗਾ। ਦੇਸ਼ ਕਿਸੇ ਇੱਕ ਦਾ ਨਹੀਂ, ਦੇਸ਼ ਸਾਰਿਆਂ ਦਾ ਹੈਗਾ। ਔਰ ਦੇਸ਼ ਦੇ ਵਿੱਚ ਕੀ ਕੁਝ ਹੋ ਰਿਹਾ, ਦੇਸ਼ ਦੇ ਵਿੱਚ ਸਾਡੇ ਸਿਆਸੀ ਲੋਕ, ਉਹਨਾਂ ਦਾ ਸਿਆਸਤ ਦਾ ਮਿਆਰ ਕਿੰਨਾ ਕੁ ਹੇਠਾਂ ਡਿੱਗ ਗਿਆ, ਇਹ ਰਿਪੋਰਟ ਦੱਸਦੀ ਹੈ ਵੀ ਇਹੋ ਜਿਹੇ ਦੇਖੋ ਪੋਲੀਟੀਕਲ ਪਾਰਟੀਆਂ ਨੂੰ ਸੋਚਣਾ ਚਾਹੀਦਾ ਪੋਲੀਟੀਕਲ ਪਾਰਟੀਆਂ ਕੀ ਕਹਿੰਦੀਆਂ ਨੇ ਭਈ ਇਹ ਬੰਦਾ ਜਿਹੜਾ ਹੈਗਾ, ਇਹ ਜਿਹੜਾ ਬੰਦਾ ਹੈਗਾ, ਇਹ ਬੜਾ ਇਹ ਇਨਫਲੂਐਂਸ ਕ੍ਰੀਏਟ ਕਰਦਾ ਹੈਗਾ, ਬਹੁਤ ਜ਼ਿਆਦਾ ਪ੍ਰਭਾਵ ਹੈਗਾ ਲੋਕਾਂ ਦੇ ਵਿੱਚ, ਇਹਦਾ ਪੁਰਾਣਾ ਰਿਕਾਰਡ ਹੈਗਾ, ਜਿੱਦਾਂ ਮਰਜ਼ੀ ਹੋਵੇ ਉਹਨੂੰ ਆ ਜਾਓ ਜੀ, ਖਰੀਦ ਲਓ ਉਸ ਬੰਦੇ ਨੂੰ, ਉਹਨੂੰ ਧੱਕੇ ਨਾਲ ਡਰਾ ਕੇ, ਧਮਕਾ ਕੇ, ਪੈਸੇ ਦੇ ਲਾਲਚ ਦੇ ਕੇ ਆਪਣੀ ਪਾਰਟੀ 'ਚ ਲਿਆਓ, ਉਹਨੂੰ ਟਿਕਟ ਦੇ ਦਿਓ, ਜਿਤਾ ਲਓ, ਤਾਂ ਕਿ ਲੋਕ ਜਿਹੜੀ ਪਾਰਟੀ ਹੈਗੀ ਆ ਉਸ ਨੂੰ ਫਾਇਦਾ ਹੋ ਸਕੇ। ਕੌੜੀ ਗੱਲ ਹੈ, ਸੱਚੀ ਹੈ, ਪਰ ਇਹ ਇਦਾਂ ਹੀ ਕੁਝ ਹੋ ਰਿਹਾ। ਸੋ ਪੋਲੀਟੀਕਲ ਪਾਰਟੀਆਂ ਨੂੰ ਇਹਦਾ ਮਤਲਬ ਦੇਸ਼ ਨਾਲ ਕੋਈ ਪਿਆਰ ਨਹੀਂ, ਉਹਨਾਂ ਨੂੰ ਆਪਣੀਆਂ ਕੁਰਸੀ ਨਾਲ ਪਿਆਰ ਹੈ, ਉਹਨਾਂ ਨੂੰ ਆਪਣੇ ਅਹੁਦਿਆਂ ਨਾਲ ਪਿਆਰ ਹੈ, ਉਹਨਾਂ ਨੂੰ ਕਿਸੇ ਨਾਲ ਵੀ ਜਨਤਾ ਨਾਲ ਕੋਈ ਮੋਹ ਨਹੀਂ ਹੈਗਾ। ਸੋ ਇਹ ਰਿਪੋਰਟ ਕੀ ਕਹਿੰਦੀ ਪਈ ਹੈ? ਰਿਪੋਰਟ ਦੇ ਵਿੱਚ 46% ਉਹ ਲੋਕ, 46%, ਰਕੇਸ਼ ਜੀ, ਘੱਟ ਵੀ ਨਹੀਂ, 543 ਚੋਂ 251 ਲੋਕ, EDR ਦੀ ਰਿਪੋਰਟ ਹੈ, ਐਸੋਸੀਏਸ਼ਨ ਆਫ ਡੈਮੋਕ੍ਰੈਟਿਕ ਰਿਫਾਰਮਸ the report ਹੈ। ਸੋ ਇਹ ਸਭ ਚੀਜ਼ਾਂ ਜਿਹੜੀਆਂ ਨੇ ਬੜੀਆਂ ਹੈਰਾਨ ਕਰਨ ਵਾਲੀਆਂ, ਜਿਹੜੇ ਮੁੱਖ ਮੁੱਦੇ ਨੇ, ਸਰਕਾਰਾਂ ਦਾ ਧਿਆਨ ਉੱਧਰ ਹੈ ਹੀ ਨਹੀਂ। ਆ ਹੁਣ ਅੱਜ ਦੀ ਰਿਪੋਰਟ ਇੱਕ ਬੜੀ ਹੈਰਾਨ ਕਰਨ ਵਾਲੀ ਹੈ। ਮੈਂ ਸਿਰਫ ਆਪਣੇ ਦੇਸ਼ ਤੇ ਨਹੀਂ, ਬਾਕੀ ਮੁਲਕਾਂ ਤੇ ਵੀ ਗੱਲ ਕਰਦਾ, ਬਾਕੀ ਮੁਲਕਾਂ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ। ਗਲੋਬਲ ਵਾਰਮਿੰਗ ਬੜਾ ਵੱਡਾ ਮੁੱਦਾ ਬਣਿਆ ਹੋਇਆ। ਹੁਣ ਅੱਜ ਦੀ ਖਬਰ ਹੈ, ਰੂਹ ਕੰਬ ਜਾਂਦੀ ਹੈ। ਉੱਥੇ ਹਜ ਕਰਨ ਗਏ ਸ਼ਰਧਾਲੂ 550, ਗਰਮੀ ਦੇ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਮੱਕਾ ਦੇ ਵਿੱਚ। ਗਰਮੀ, ਤਾਪਮਾਨ ਕਿੰਨਾ ਪਹੁੰਚ ਗਿਆ? 51.8% ਦੇ ਲਾਗੇ ਚਾਗੇ ਦੱਸਿਆ ਜਾ ਰਿਹਾ। ਪਿਛਲੇ ਸਾਲ ਵੀ ਤਾਪਮਾਨ ਵੱਧ ਸੀਗਾ, ਇਸ ਸਾਲ ਵੀ ਤਾਪਮਾਨ ਵੱਧ ਹੈ। ਸ਼ਰਧਾ ਭਾਵਨਾ ਦੇ ਨਾਲ ਸ਼ਰਧਾਲੂ ਜਾ ਰਹੇ ਨੇ ਔਰ ਜਿਸ ਤਰੀਕੇ ਦੇ ਨਾਲ ਸਭ ਚੀਜ਼ਾਂ, ਕਸੂਰਵਾਰ ਕੌਣ ਹੈ? ਕਸੂਰਵਾਰ ਕਿਤੇ ਨਾ ਕਿਤੇ ਅਸੀਂ ਲੋਕ, ਸਾਡੀਆਂ ਸਰਕਾਰਾਂ ਨੇ, ਜਿਹੜੇ ਜਿਹੜੇ ਮੁੱਖ ਮੁੱਦੇ ਨੇ ਉਹਨਾਂ ਨੂੰ ਸਾਈਡ ਤੇ ਰੱਖ ਕੇ ਆਪਣੀ ਸਿਆਸਤ ਵੱਲ ਹੋ ਰਹੀਆਂ ਨੇ। ਇਹਨਾਂ ਨੂੰ ਨਹੀਂ ਪਤਾ ਅੱਜ ਰੁੱਖਾਂ ਦੀ ਕਟਾਈ ਖਾਸ ਤੌਰ ਤੇ ਸਾਡੇ ਮੁਲਕ ਦੇ ਵਿੱਚ ਕਿਸ ਤਰੀਕੇ ਦੇ ਨਾਲ ਬਦਲਾ ਲੈਣਾ, ਕੁਦਰਤ ਬਦਲਾ ਲਵੇਗੀ। ਪਾਣੀ ਦਾ ਪੱਧਰ ਦਿਨੋਂ ਦਿਨ ਹੇਠਾਂ ਡਿੱਗੀ ਜਾਂਦਾ ਔਰ ਮੈਂ ਪਤਾ ਨਹੀਂ ਕਿੰਨੇ ਘੁੰਮ ਘੁਮਾ ਕੇ, ਤੁਸੀਂ ਵੀ ਕਹਿਣਾ ਕਿ ਘੁੰਮ ਘੁਮਾ ਕੇ ਮੁੱਦਾ ਉੱਥੇ ਆ ਜਾਂਦਾ। ਆਵੇ ਕਿਉਂ ਨਾ ਭਾਈ ਮੁੱਦਾ? ਮੇਨ ਮੁੱਦਾ ਹੀ ਸਾਡੇ ਇਹ ਨੇ ਤੇ ਆਉਣਾ ਇਸ ਮੁੱਦਿਆਂ ਤੇ ਹੀ ਹੈ। ਸਰਕਾਰ ਤੇ ਉਹ ਧਿਆਨ ਨਹੀਂ ਦਿੰਦੀ, ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ। ਸੋ ਇਹੋ ਜਿਹੇ ਜਿਹੜੇ ਚੀਜ਼ਾਂ ਦੇ ਵਤੀਰੇ ਨੇ ਸਾਡੀਆਂ ਸਰਕਾਰਾਂ ਦੇ, ਬੜੇ ਅਫਸੋਸ ਵਾਲੇ ਨੇ। ਬੜਾ ਅਫਸੋਸ ਹੁੰਦਾ ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ, ਮੈਂ ਕਿਸੇ ਇੱਕ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਇਹ 'ਚ ਮੈਂ ਕਿਸੇ ਪਾਰਟੀ ਦਾ ਜ਼ਿਕਰ ਨਹੀਂ ਕੀਤਾ। ਇਹ ਜਿਹੜੀ ਰਿਪੋਰਟ ਆਈ ਹੈ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇਹਦੇ 'ਚ ਹੋਣਗੇ ਜਿਹੜੇ ਜੇਤੂ ਨੇ, ਕਿਸੇ ਇੱਕ ਪਾਰਟੀ ਦਾ ਨਹੀਂ। ਪਰ ਪਬਲਿਕ ਨੂੰ ਵੀ ਸੋਚਣਾ ਚਾਹੀਦਾ, ਪਬਲਿਕ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਅਸੀਂ ਜਿਸ ਉਮੀਦਵਾਰ ਨੂੰ ਵੋਟ ਪਾ ਰਹੇ ਹਾਂ, ਉਸ ਨੂੰ ਚੁਣ ਕੇ 5 ਸਾਲ ਦੇ ਲਈ ਅਸੀਂ ਉੱਥੇ ਭੇਜਣਾ ਹੈਗਾ ਪਾਰਲੀਮੈਂਟ ਦੇ ਵਿੱਚ ਜਾਂ ਵਿਧਾਨ ਸਭਾ ਦੇ ਵਿੱਚ, ਉਹਦਾ ਪਿਛੋਕੜ ਹੈ ਕੀ, ਉਹਦੀ ਕਿੰਨੀ ਕੁ ਇਮਾਨਦਾਰੀ ਦੀ ਕਮਾਈ ਹੈ। ਉਹ ਮੁੜ ਕੇ ਜਦੋਂ ਮੰਨ ਲਓ ਜਾਈਦਾ ਉੱਥੇ ਫਿਰ ਸਾਹਿਬ ਹੈਗੇ ਨੇ, MLA ਸਾਹਿਬ ਹੈਗੇ ਨੇ, MP ਸਾਹਿਬ ਹੈਗੇ ਨੇ, MP ਸਾਹਿਬ ਮੀਟਿੰਗ 'ਚ ਹੈ ਨਹੀਂ, ਹੈ ਨਹੀਂ, ਚਲੋ ਬਾਅਦ 'ਚੋਂ ਆਇਓ। ਉਹ ਟਰੀਟ ਹੀ ਇੱਦਾਂ ਕੀਤਾ ਜਾਂਦਾ ਬਹੁਤ ਸਾਰੇ ਲੋਕਾਂ ਵੱਲੋਂ। ਹੋ ਸਕਦਾ ਬਹੁਤ ਸਾਰੇ ਲੋਕ ਚੰਗੇ ਵੀ ਹੋਣ ਜਿਹੜੇ ਆਪਣੇ ਵੋਟਰਾਂ ਨੂੰ, ਆਪਣੇ ਨੁਮਾਇੰਦੇ ਜਿਹੜੇ ਲੋਕ ਨੇ ਉਹਨਾਂ ਨੂੰ ਚੰਗੀ ਤਰੀਕੇ ਨਾਲ ਡੀਲ ਕਰਦੇ ਨੇ, ਪਰ ਜ਼ਿਆਦਾ ਕਰਕੇ ਉਹਨਾਂ ਦਾ ਰਵੱਈਆ ਜਦੋਂ ਜਿੱਤ ਜਾਂਦੇ ਨੇ, ਵੈਸੇ ਤੇ ਫੋਟੋਆਂ ਬੜੀਆਂ ਸਮਾਈਲ ਕਰਕੇ ਹੱਥ ਜੋੜ ਕੇ ਖਿਚਾਉਂਦੇ ਨੇ ਉਮੀਦਵਾਰ, ਜਦੋਂ ਜਿੱਤ ਜਾਂਦੇ ਨੇ ਤੇ ਫਿਰ ਉਹਨਾਂ ਦਾ ਰਵੱਈਆ ਕਿੱਦਾਂ ਦਾ ਹੋ ਜਾਂਦਾ, ਮਾਲਕਾਂ ਵਾਲਾ ਹੋ ਜਾਂਦਾ। ਕਿ ਛੋਟੀ ਮੋਟੀ ਗੱਲ ਹੈ, MP ਹੈ, MLA ਹੈ, ਕਾਉਂਸਲਰ ਹੈ, ਉਹਨਾਂ ਦਾ ਰਵੱਈਆ ਤੁਸੀਂ ਦੇਖ ਲਓ। ਜਿੱਤਣ ਤੋਂ ਬਾਅਦ ਉਹਨਾਂ ਦੀ ਪਰਸਨਲ ਪ੍ਰਾਪਰਟੀ ਜਿਹੜੀ ਹੈ ਉਹਦਾ ਗ੍ਰਾਫ ਕਿੱਥੇ ਜਾਂਦਾ, ਕਿੰਨੀ ਕਮਾਈ ਕਰ ਜਾਂਦੇ ਨੇ ਉਹ। ਸੋ ਇਸ ਵੇਲੇ ਜਿਹੜਾ ਸਾਡਾ ਪੋਲੀਟੀਕਲ ਢਾਂਚਾ ਹੈ ਨਾ, ਇਹ ਬੜਾ ਤਹਿਸ ਨਹਿਸ ਹੋ ਚੁੱਕਾ ਹੈ ਤੇ ਇਹਦੇ 'ਚ ਸੁਧਾਰ ਦੀ ਬੜੀ ਲੋੜ ਹੈ। ਔਰ ਸੁਧਾਰ ਉਨੀ ਦੇਰ ਤੱਕ ਨਹੀਂ ਹੋ ਸਕਦਾ ਜਿੰਨੀ ਦੇਰ ਤੱਕ ਕਾਮਨ ਮੈਨ, ਆਮ ਆਦਮੀ ਅੱਗੇ ਵੱਧ ਕੇ ਇਸ ਦੇ ਵਿੱਚ ਸੁਧਾਰ ਲਿਆਉਣ ਦੀ ਕੋਸ਼ਿਸ਼ ਨਹੀਂ ਕਰਦਾ। ਸਿਆਸੀ ਲੋਕਾਂ ਨੇ ਤੇ ਇਹੋ ਹੀ ਚੀਜ਼ਾਂ ਹੁੰਦੀਆਂ ਰਹਿਣੀਆਂ ਆਉਣ ਵਾਲੇ ਟਾਈਮ ਦੇ ਵਿੱਚ। ਇਹ ਤੇ 46% ਹੈ ਤੇ ਉਹ ਦਿਨ ਦੂਰ ਨਹੀਂ ਜਿਸ ਵੇਲੇ ਸਾਡੇ ਇਸ ਸਿਸਟਮ ਦੇ ਵਿੱਚ ਇਲੈਕਟ ਹੋਏ ਸਾਡੇ ਜਿਹੜੇ ਨੁਮਾਇੰਦੇ ਹੈਗੇ ਆ, ਉਹ ਜਿਹੜੇ ਹੈਗੇ ਆ ਇਹੋ ਜਿਹੇ ਅਪਰਾਧਿਕ ਬੈਕਗ੍ਰਾਉਂਡ ਵਾਲੇ, ਉਹ ਹੋ ਸਕਦਾ ਪੂਰੇ ਦੇ ਪੂਰੇ ਹੀ ਹੋਣ।
ਜੀ ਵਰਿੰਦਰ ਜੀ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਲੇਕਿਨ ਪ੍ਰੋਗਰਾਮ ਚਰਚਾ ਦੇ ਵਿੱਚ ਤਾਂ ਹੋਰ ਵੀ ਗੱਲਾਂ ਬਾਤਾਂ ਕਾਫੀ ਨੇ ਜਿਹੜੀਆਂ ਫਿਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਕੀਮਤੀ ਸਮਾਂ ਦੇਣ ਲਈ।
ਸ਼ੁਕਰੀਆ ਰਕੇਸ਼ ਜੀ, ਬਹੁਤ ਬਹੁਤ ਧੰਨਵਾਦ।
ਹੋਰ ਨਵੀਂ ਅਪਡੇਟ ਲਈ ਬਣੇ ਰਹੋ SMZ news ਨਾਲ।